ਪਿਆਰੇ ਦਰਸ਼ਕ ਸਾਥੀਓ, ਅੱਜ ਮੈਂ ਆਪਣੇ ਨਿਬੰਧਾਂ ਦੀ ਪੁਸਤਕ ਸੱਚ ਆਖਿਆਂ ਭਾਂਬੜ ਮੱਚਦਾ ਏ, ਇਸ ਵਿੱਚੋਂ ਅਗਲੇ ਨਿਬੰਧ ਨੂੰ ਤੁਹਾਡੇ ਸਾਹਮਣੇ ਪੇਸ਼ ਕਰਨ ਵੱਲ ਜਾ ਰਿਹਾ। ਅੱਜ ਦਾ ਨਿਬੰਧ ਹੈ ਜਿਸ ਦਾ ਸਿਰਲੇਖ ਹੈ ਜਗੀਰੂ ਵਿਆਹ। ਇੱਕ ਕਹਾਵਤ ਹੈ, ਪੰਜਾਬੀ ਤਾਂ ਆਏ ਹੀ ਰੱਬ ਦੇ ਵਿਆਹ ਹਨ। ਕਈ ਵਾਰ ਲੱਗਦਾ ਕਿ ਪੰਜਾਬੀਆਂ ਦੀ ਸਾਰੀ ਥਿਊਰੀ ਵਿਆਹ ਦੁਆਲੇ ਹੀ ਘੁੰਮਦੀ ਹੈ। ਇੱਕ ਨਵੇਂ ਵਿਆਹੇ ਮੁੰਡੇ ਨੂੰ ਮੈਂ ਉਸ ਦੇ ਕੰਮਕਾਜ ਦੀ ਸੁੱਖ ਸਾਂਦ ਪੁੱਛੀ। ਉਹ ਬਣਾ ਸੁਆਰ ਕੇ ਕਹਿਣ ਲੱਗਾ, ਹੁਣ ਕੰਮ ਕੁੰਮ ਦੀ ਕੀ ਲੋੜ ਹੈ, ਵਿਆਹ ਤਾਂ ਹੁਣ ਹੋ ਗਿਆ। ਉਸਨੇ ਕੰਮ ਕਰਨ ਦਾ ਦਿਖਾਵਾ ਸਿਰਫ ਕੁੜੀ ਵਾਲਿਆਂ ਨੂੰ ਦਿਖਾਉਣ ਲਈ ਕੀਤਾ ਸੀ। ਮੇਰਾ ਬੇਟਾ ਕੁਲਪ੍ਰੀਤ ਰਾਣਾ ਲਵਲੀ ਯੂਨੀਵਰਸਿਟੀ ਵਿੱਚ ਮਾਸਟਰ ਡਿਗਰੀ ਕਰ ਰਿਹਾ ਸੀ। ਉਸ ਦੀ ਕਲਾਸਮੇਟ ਕੁੜੀ ਦੇ ਭਰਾ ਦਾ ਵਿਆਹ ਸੀ। ਉਸ ਨੇ ਆਪਣੇ ਟੀਚਰਾਂ ਨੂੰ ਅਤੇ ਕੁਲਪ੍ਰੀਤ ਨੂੰ ਵਿਆਹ ਦਾ ਸੱਦਾ ਦਿੱਤਾ। ਟੀਚਰ ਮਦਰਾਸੀ ਸੀ। ਕੁਲਪ੍ਰੀਤ ਨੂੰ ਕਹਿਣ ਲੱਗਾ, ਮੈਂ ਪੰਜਾਬੀਓਂ ਕਾ ਵਿਆਹ ਜ਼ਰੂਰ ਦੇਖਣੇ ਚੱਲੂੰਗਾ। ਕੁਲਪ੍ਰੀਤ ਕਹਿਣ ਲੱਗਾ, ਸਰ ਅਸੀਂ ਪੰਜਾਬੀ ਵਿਆਹ ਦੇਖਣ ਨਹੀਂ ਜਾਂਦੇ। ਉਸ ਪ੍ਰੋਫੈਸਰ ਨੇ ਪੁੱਛਿਆ, ਫਿਰ ਆਪ ਕਿਆ ਕਰਨੇ ਜਾਤੇ ਹੋ? ਕੁਲਪ੍ਰੀਤ ਨੇ ਕਿਹਾ ਕਿ ਸਰ ਅਸੀਂ ਪੰਜਾਬੀ ਵਿਆਹ ਖਾਣ ਜਾਂਦੇ ਹਾਂ। ਸਾਡੇ ਪੰਜਾਬੀਆਂ ਦੀ ਡਿਕਸ਼ਨਰੀ ਵਿੱਚ ਵਿਆਹ ਦੇਖਣਾ ਸ਼ਬਦ ਹੈ ਹੀ ਨਹੀਂ ਹੈ, ਵਿਆਹ ਖਾਣਾ ਸ਼ਬਦ ਹੈ। ਸਾਡੇ ਤਾਏ ਦੇ ਵਿਆਹ 'ਤੇ ਬਰਾਤ ਨੂੰ ਲੱਡੂ ਜਲੇਬੀਆਂ ਖਵਾਈਆਂ ਗਈਆਂ ਸਨ। ਉਸ ਸਮੇਂ ਇਹ ਇੱਕ ਬਹੁਤ ਵੱਡੀ ਗੱਲ ਸੀ ਕਿ ਬਰਾਤ ਨੂੰ ਪੱਕੀ ਰੋਟੀ ਪਾਈ ਗਈ ਹੈ। ਕੋਈ ਬਹੁਤ ਹੀ ਪੁੱਗਤ ਵਾਲਾ ਬੰਦਾ ਬਰਾਤ ਨੂੰ ਪੱਕੀ ਰੋਟੀ ਪਾਉਂਦਾ ਸੀ। ਬਰਾਤ ਨਾਲ ਸਾਡੀ ਭੂਆ ਦਾ ਸਹੁਰਾ ਵੀ ਗਿਆ ਸੀ। ਬਰਾਤ ਨਾਲ ਜਲੇਬੀਆਂ ਵਰਤਾਉਣ ਵਾਲੇ ਨੂੰ ਉਸ ਨੇ ਆਪਣੇ ਕੋਲ ਹੀ ਬਿਠਾ ਲਿਆ ਤੇ ਭਰੀ ਪਰਾਤ ਹੀ ਜਲੇਬੀਆਂ ਦੀ ਖਾ ਗਿਆ। ਭਾਵੇਂ ਉਸ ਨੂੰ ਬਾਅਦ ਵਿੱਚ ਰਾਤ ਇੱਕ ਛੱਪੜ ਵਿੱਚ ਬੈਠ ਕੇ ਗੁਜ਼ਾਰਨੀ ਪਈ, ਕਿਉਂਕਿ ਜਲੇਬੀਆਂ ਨੇ ਬਾਅਦ ਵਿੱਚ ਵੱਟ ਚਾੜ੍ਹ ਦਿੱਤਾ ਸੀ। ਬਰਾਤ ਜਾਣ ਦਾ ਚਾਅ ਤਾਂ ਪੰਜਾਬੀਆਂ ਦਾ ਜਨੂੰਨ ਦੀ ਤਰ੍ਹਾਂ ਹੈ। ਸਾਡੇ ਇੱਕ ਕਲਾਕਾਰ ਦੀ ਬਰਾਤ ਵਿੱਚ ਸਿਰਫ ਮਿਲਣੀ ਕਰਨ ਵਾਲਿਆਂ ਨੂੰ ਲੈ ਕੇ ਜਾਣਾ ਸੀ।
ਇੱਕ ਰਿਸ਼ਤੇਦਾਰ ਮੁੰਡੇ ਤੇ ਉਸ ਦੀ ਵਹੁਟੀ ਦੀਆਂ ਘਰ ਵਾਲੇ ਮਿੰਨਤਾਂ ਵੀ ਕਰੀ ਜਾਣ ਕਿ ਉੱਥੇ ਗਿਣਤੀ ਦੇ ਬੰਦੇ ਲੈ ਕੇ ਜਾਣੇ ਹਨ। ਉਹ ਤਾਂ ਕਾਰ ਵਿੱਚ ਪੱਥਰਲਾ ਮਾਰ ਕੇ ਬੈਠ ਗਏ, ਉਹ ਨਹੀਂ ਉੱਠੇ। ਬਸ ਘਰ ਵਾਲੇ ਟਿਟਕਦੇ ਹੀ ਰਹਿ ਗਏ। ਸਾਡੇ ਰਿਸ਼ਤੇਦਾਰੀ 'ਚ ਇੱਕ ਮੁੰਡੇ ਦਾ ਵਿਆਹ ਸੀ। ਅਸੀਂ ਉਹਨਾਂ ਨੂੰ ਕਿਹਾ ਕਿ ਵਿਆਹ ਸਾਦਗੀ ਨਾਲ ਕਰ ਲਵੋ, ਪਰ ਉਹ ਨਾ ਮੰਨੇ। ਉਹ ਇਟਲੀ ਤੋਂ ਵਿਆਹ ਕਰਨ ਆਏ ਸਨ, ਫਿਰ ਸਾਦਗੀ ਕਿਵੇਂ ਹੋ ਸਕਦੀ ਸੀ? ਪੈਲਸ ਵਿੱਚ ਇੰਨੀ ਮਲੱਖ, ਪਤਾ ਹੀ ਨਾ ਕੁਝ ਲੱਗੇ। ਪਕੌੜੇ ਲੈਣ ਵਾਲਿਆਂ ਦੀਆਂ ਦੋ ਦੋ ਤਿੰਨ ਤਿੰਨ ਲਾਈਨਾਂ ਲੱਗੀਆਂ ਹੋਈਆਂ ਸਨ। ਪਕੌੜਿਆਂ ਦੇ ਡੋਂਗੇ ਆਉਂਦੇ ਬਾਅਦ 'ਚ ਤੇ ਖਾਲੀ ਪਹਿਲਾਂ ਹੋ ਜਾਂਦੇ। ਲਾਈਨ 'ਚ ਲੱਗੀ ਮੇਥੋਂ ਮੂਹਰੇ ਖੜ੍ਹੀ ਇੱਕ ਔਰਤ ਹੱਥ ਵਿੱਚ ਕਿੰਨਾ ਚਿਰ ਪਲੇਟ ਲੈ ਕੇ ਖੜ੍ਹੀ ਰਹੀ, ਉਹਦੇ ਤੱਕ ਪਕੌੜਾ ਪਹੁੰਚਿਆ ਹੀ ਨਾ। ਮੈਂ ਉਸ ਔਰਤ ਨੂੰ ਕਿਹਾ ਕਿ ਭੈਣ ਜੀ, ਆਹ ਡੋਂਗੇ ਵਿੱਚ ਵਿਚਲਾ ਭੂਰ ਚੂਰ ਹੀ ਲੈ ਲਵੋ, ਇਹ ਬਹੁਤ ਸਵਾਦ ਹੁੰਦਾ। ਉਹ ਮੋਢੇ ਮਾਰਦੀ ਹੋਈ ਬੋਲੀ, ਮੈਂ ਕਿਉਂ ਭੂਰ ਚੂਰ ਖਾਵਾਂ? ਮੈਂ ਉਸ ਨੂੰ ਕਿਹਾ, ਥੋੜ੍ਹਾ ਚਿਰ ਦੇਖਿਓ ਭੈਣ ਜੀ, ਤੁਹਾਨੂੰ ਇੱਥੋਂ ਭੂਰ ਚੂਰ ਵੀ ਨਹੀਂ ਲੱਭਣਾ, ਉਹ ਵੀ ਲੋਕਾਂ ਨੇ ਚੁੱਕ ਲਿਜਾਣਾ। ਉੱਤੋਂ ਅੰਤਾਂ ਦੀ ਗਰਮੀ, ਉੱਪਰੋਂ ਪਾਣੀ ਦੀ ਤੋਟ ਆ ਗਈ। ਹਾਂ, ਸ਼ਰਾਬੀਆਂ ਨੂੰ ਸ਼ਰਾਬ ਦੀ ਤੋਟ ਨਹੀਂ ਸੀ ਆਈ, ਔਰਤਾਂ ਤੇ ਬੱਚੇ ਰੌਲੇ ਹੀ ਪਾਉਂਦੇ ਫਿਰਨ। ਮੈਂ ਰਿਸ਼ਤੇਦਾਰ ਨੂੰ ਕਿਹਾ, ਲਓ ਕਰਾ ਲਵੋ ਵਿਆਹ ਦੀ ਬੱਲੇ ਬੱਲੇ। ਬਾਅਦ ਵਿੱਚ ਕੁੜੀ ਦਾ ਪਿਓ ਭਾਵ ਕੁੜਮ ਦੱਸੇ ਕਿ ਜਿਸ ਘਰ ਇੱਕ ਨੂੰ ਕਾਰਡ ਦਿੱਤਾ ਸੀ, ਉਹ ਵੀ ਪੈਲਸ ਵਿੱਚ ਪੰਜ ਪੰਜ ਸੱਤ ਸੱਤ ਜੀ ਲੈ ਕੇ ਆ ਗਿਆ। ਇੱਕ ਵਾਰ ਅਸੀਂ ਜੰਮੂ ਕੁਲਪ੍ਰੀਤ ਨੂੰ ਮਿਲਣ ਗਏ। ਉਦੋਂ ਕੁਲਪ੍ਰੀਤ ਜੰਮੂ ਪੜ੍ਹਦਾ ਸੀ। ਉੱਥੇ ਸੜਕ 'ਤੇ ਪੰਜਾਬੀਆਂ ਦੀ ਬਰਾਤ ਜਾ ਰਹੀ ਸੀ। ਇੰਨਾ ਲੰਬਾ ਕਾਫਲਾ ਮੈਂ ਕਦੇ ਨਹੀਂ ਸੀ ਦੇਖਿਆ। ਬੱਸਾਂ, ਕਾਰਾਂ, ਵੈਨਾਂ, ਮੋਟਰਸਾਈਕਲਾਂ ਤੇ ਸਕੂਟਰਾਂ ਦੀ ਇੱਕ ਲੰਬੀ ਲਾਈਨ। ਮੈਂ ਮਗਰਲੇ ਸਕੂਟਰ ਵਾਲੇ ਬਰਾਤੀ ਨੂੰ ਮਜ਼ਾਕ ਕੀਤਾ ਕਿ ਭਾਈ ਸਾਹਿਬ, ਕੋਈ ਹੋਰ ਤਾਂ ਨਹੀਂ ਘਰ ਵਿੱਚ ਰਹਿ ਗਿਆ? ਜੇ ਰਹਿ ਗਿਆ ਤਾਂ ਤੁਸੀਂ ਚੱਲੋ, ਅਸੀਂ ਉਸ ਨੂੰ ਵੀ ਭੇਜ ਦਿੰਦੇ ਹਾਂ। ਮੇਰੀ ਗੱਲ ਸੁਣ ਕੇ ਉਹ ਹੱਸਣ ਲੱਗ ਪਏ। ਜੇ ਵਿਆਹਾਂ ਦੇ ਕਿੱਸੇ ਲਿਖਣੇ ਹੋਣ ਤਾਂ ਮੁੱਕਣ ਵਾਲੇ ਨਹੀਂ। ਪੰਜਾਬੀ ਵਿਆਹ ਵਿੱਚ ਜਾਣ ਤਾਂ ਸ਼ਰਾਬ ਨਾ ਪੀਣ, ਇਹ ਤਾਂ ਹੋ ਹੀ ਨਹੀਂ ਸਕਦਾ। ਕਹਿਣਗੇ ਮੁੰਡਾ ਵਿਆਹੁਣ ਆਏ ਹਾਂ, ਮਕਾਣੇ ਥੋੜ੍ਹੋਂ ਆਏ ਹਾਂ। ਸ਼ਰਾਬ ਵੀ ਢਿੱਡ ਭਰ ਕੇ ਗਲੇ ਤੱਕ ਨਾ ਜਾਵੇ ਤਾਂ ਫਿਰ ਸ਼ਰਾਬ ਦਾ ਕੀ ਪੀਣ ਹੋਇਆ। ਇੱਕ ਬਰਾਤ ਨਾਲ ਗਿਆ ਸਾਡੇ ਚਾਚਾ ਉੱਥੇ ਹੀ ਸ਼ਰਾਬ ਪੀ ਕੇ ਲੰਮ ਲੇਟ ਹੋ ਗਿਆ। ਕਿਸੇ ਨੇ ਵੀ ਉਸ ਦੀ ਸੁੱਧ ਨਾ ਲਈ। ਉਹ ਦੂਜੇ ਦਿਨ ਉੱਠ ਕੇ ਘਰ ਨੂੰ ਆਇਆ। ਪੈਲਸਾਂ ਦੇ ਵਿਆਹਾਂ ਨੇ ਸਾਡੀਆਂ ਘੋੜੀਆਂ, ਸੁਹਾਗ, ਸਿੱਠਣੀਆਂ ਤੇ ਗਿੱਧੇ ਦਾ ਗਲ ਘੁੱਟ ਕੇ ਰੱਖ ਦਿੱਤਾ ਹੈ। ਆਰਕੈਸਟਰਾ ਵਾਲੇ ਨੱਚੀ ਜਾਂਦੇ ਹਨ ਤੇ ਖੌਰੂ ਪਾਈ ਜਾਂਦੇ ਹਨ।
ਉੱਥੇ ਗੱਲ ਕਿਸੇ ਦੀ ਕਿਸੇ ਨੂੰ ਕੋਈ ਨਹੀਂ ਸੁਣਦੀ। ਬਸ ਅਸ਼ਲੀਲ ਗੀਤਾਂ ਨੂੰ ਤੇ ਅੱਧ ਨੰਗੀਆਂ ਕੁੜੀਆਂ ਦੀਆਂ ਹਰਕਤਾਂ ਨੂੰ ਸਾਰੇ ਸਵਾਦ ਲੈ ਲੈ ਕੇ ਦੇਖੀ ਤੇ ਸੁਣੀ ਜਾਂਦੇ ਹਨ। ਜਤਿੰਦਰ ਪੰਨੂ, ਸੰਪਾਦਕ ਨਵਾਂ ਜ਼ਮਾਨਾ, ਨੇ ਇੱਕ ਸਮਾਗਮ ਤੇ ਬੋਲਦਿਆਂ ਕਿਹਾ ਕਿ ਪੈਲਸਾਂ ਵਿੱਚ ਸਾਡਾ ਇਹ ਆਲਮ ਹੁੰਦਾ ਹੈ ਕਿ ਪੈਲਸ ਵਿੱਚ ਸਵੇਰੇ ਜਾਂਦੇ ਹਾਂ ਤਾਂ ਪੈਲਸ ਲਿਸ਼ ਲਿਸ਼ ਕਰਦੇ ਹਾਂ, ਸ਼ਾਮ ਨੂੰ ਦੇਖ ਦੇਖ ਕੇ ਪੈਰ ਧਰਨਾ ਪੈਂਦਾ, ਕਿਉਂਕਿ ਅਸੀਂ ਖਾ ਖਾ ਕੇ ਖਾਲੀ ਪਲੇਟਾਂ, ਗਲਾਸੀਆਂ ਤੇ ਟਿਸ਼ੂ ਪੇਪਰਾਂ ਨੂੰ ਜਿੱਥੇ ਦੇਖਦੇ ਹਾਂ ਸੁੱਟੀ ਜਾਂਦੇ, ਡਸਟਬਿਨ ਵਿੱਚ ਜਾ ਕੇ ਸੁੱਟਣ ਦੀ ਵੀ ਜ਼ਹਿਮਤ ਨਹੀਂ ਉਠਾਉਂਦੇ। ਵਿਆਹਾਂ ਨੂੰ ਅਸੀਂ ਬਹੁਤ ਮਹਿੰਗੇ ਬਣਾ ਲਿਆ। ਇੱਕ ਵਿਆਹ ਤੇ ਕੁੜੀ ਦੇ ਪਿਓ ਨੂੰ ਤਾਂ ਖਰਚੇ ਦੇਖ ਕੇ ਡੋਬੂ ਪੈਣ ਨੂੰ ਫਿਰਨ, ਪਰ ਵਿਆਹੁਤਾ ਕੁੜੀ ਇਸ ਗੱਲ ਤੇ ਅੜੀ ਬੈਠੀ ਸੀ ਕਿ ਉਸਨੇ ਵਿਆਹ ਤੇ ਉੱਦਾਂ ਦਾ ਲਹਿੰਗਾ ਪਾਉਣਾ ਜਿੱਦਾਂ ਦਾ ਕਟਰੀਨਾ ਕੈਫ ਨੇ ਸਿੰਘ is king 'ਚ ਪਾਇਆ ਸੀ। ਸਾਡੇ ਸ਼ਰੀਕੇ 'ਚ ਲੱਗਦੇ ਭਤੀਜੇ ਦੀ ਕੁੜੀ ਦਾ ਵਿਆਹ ਸੀ। ਉਹ ਮੱਖਣ ਕ੍ਰਾਂਤੀ ਨੂੰ ਕਹਿਣ ਲੱਗਾ ਕਿ ਚਾਚਾ, ਵਿਆਹ ਤੇ ਜ਼ਰੂਰ ਆਉਣਾ। ਉਹ ਹੁੱਬ ਕੇ ਦੱਸਣ ਲੱਗਾ। ਮੈਂ ਆਪਣੇ ਕੁੜਮ ਨੂੰ ਕਿਹਾ, ਦੇਖ ਚੌਧਰੀ, ਬਰਾਤ ਸਾਰੀ ਸੂਮੋਆਂ ਵਿੱਚ ਆਉਣੀ ਚਾਹੀਦੀ ਆ, ਬੜੀਆਂ ਬੱਸਾਂ ਤਾਂ ਹਰੇਕ ਬੰਦਾ ਚੱਕੀ ਲਿਆਉਂਦਾ, ਨਾਲੇ ਬਰਾਤ ਪਿੰਡ ਵਿੱਚ ਘੁੰਮ ਕੇ ਕਲੋਨੀਆਂ ਨੂੰ ਆਉਣੀ ਚਾਹੀਦੀ ਆ। ਕਲੋਨੀਆਂ ਪਿੰਡ ਤੋਂ ਬਾਹਰ ਸਨ। ਉਹ ਬਰਾਤ ਦੀ ਸ਼ਾਨੋ ਸ਼ੌਕਤ ਦੀ ਤਾਂਘ ਪਿੰਡ ਵਾਸੀਆਂ ਤੇ ਜਮਾਉਣੀ ਚਾਹੁੰਦਾ ਸੀ। ਅਸੀਂ ਪੰਜਾਬੀ ਫੂਕ ਵਿੱਚ ਆਏ ਆਪਣਾ ਝੁੱਗਾ ਚੌੜ ਕਰਾ ਰਹੇ ਹਾਂ। ਇਹ ਦਿਖਾਵੇ, ਇਹ ਸ਼ਾਨੋ ਸ਼ੌਕਤ ਤਾਂ ਪੰਜਾਬ ਵਿੱਚ ਜ਼ਗੀਰਦਾਰ ਕਰਦੇ ਹੁੰਦੇ ਸਨ। ਉਹ ਦਾਜ ਵੀ ਵੱਡੇ ਤੋਂ ਵੱਡੇ ਦਿੰਦੇ ਸਨ। ਅਸੀਂ ਮਿਹਨਤਕਸ਼ ਲੋਕ ਵੀ ਉਹਨਾਂ ਦੀ ਰੀਸ ਕਰਨ ਲੱਗ ਪਏ ਹਾਂ। ਮੇਰੇ ਦਾਦੇ ਦੇ ਛੇ ਬੇਟੀਆਂ ਸਨ। ਉਹਨਾਂ ਨੂੰ ਵਿਆਹੁੰਦਾ ਮੇਰਾ ਦਾਦਾ ਕਰਜ਼ਾਈ ਨਹੀਂ ਸੀ ਹੋਇਆ। ਅੱਜ ਇੱਕ ਬੇਟੀ ਵਿਆਹੁੰਦਿਆਂ ਪੰਜਾਬੀ ਕਰਜ਼ਾਈ ਹੋ ਰਿਹਾ ਹੈ। ਸਾਡੇ ਇੱਕ ਕਵੀ ਮਿੱਤਰ ਦੀ ਬੇਟੀ ਦੇ ਵਿਆਹ ਤੇ ਹੋਏ ਖਰਚੇ ਬਾਰੇ ਉਸ ਨੂੰ ਕਿਹਾ ਕਿ ਤੁਸੀਂ ਵਿਆਹ ਤੇ ਖਰਚਾ ਬਹੁਤ ਕਰ ਦਿੱਤਾ, ਸਾਡੇ ਖਿਆਲ ਮੁਤਾਬਕ ਤੁਸੀਂ ਨੌ ਦਸ ਲੱਖ ਤਾਂ ਲਾ ਹੀ ਦਿੱਤਾ ਹੋਣਾ। ਉਹ ਹੁੱਬ ਕੇ ਦੱਸਣ ਲੱਗਾ, ਨੌ ਦਸ ਲੱਖ? ਨੌ ਦਸ ਲੱਖ ਕਿੱਥੇ, ਉੱਨੀ ਲੱਖ ਲੱਗ ਗਿਆ। ਹੁਣ ਸਾਡੇ ਸੂਝਵਾਨ ਪੰਜਾਬੀਆਂ ਦੇ ਸੋਚਣ ਦਾ ਸਵਾਲ ਹੈ ਕਿ ਸਾਨੂੰ ਹੁਣ ਬਿਨਾਂ ਦਹੇਜ ਸਾਦੇ ਵਿਆਹਾਂ ਦੀ ਪਿਰਤ ਪਾਉਣ ਦੀ ਲੋੜ ਤਾਂ ਨਹੀਂ ਹੈ। ਜੇ ਸਮਾਜ ਨੂੰ ਬਚਾਉਣਾ ਤਾਂ ਸਾਨੂੰ ਇੱਦਾਂ ਕਰਨਾ ਹੀ ਹੋਵੇਗਾ। ਧੰਨਵਾਦ।